ਸਾਨੂੰ ਘਰ ਦੇ ਅੰਦਰ ਚੜ ਕੇ ਥੱਲੇ 50 ਬੰਦੇ ਇਕੱਠੇ ਕਰ ਲਏ ਸੀਗੇ ਜੀ ਇਹਨਾਂ ਨੇ।
ਇਕੱਠੇ ਹੋ ਕੇ ਕਹਿੰਦੇ
ਬੜੀ ਮੁਸ਼ਕਿਲ ਅਸੀਂ ਜਦੋਂ ਹੁਣ ਗਏ ਆ, ਅਸੀਂ ਬੜੀ ਮੁਸ਼ਕਿਲ ਨਿਕਲੇ ਆ ਘਰੋਂ ਬਾਹਰ।
ਹਾਂਜੀ।
ਇਹਨਾਂ ਨੂੰ ਹੈ ਨਹੀਂ ਸੀਗਾ ਕਿ ਪ੍ਰੈਗਨੈਂਟ?
ਮੈਂ 4 ਮਹੀਨੇ ਤੋਂ ਪ੍ਰੈਗਨੈਂਟ ਆ, ਮੇਰਾ 6 ਸਾਲ ਦਾ ਬੱਚਾ, ਉਹਦੇ ਉੱਤੇ ਚੜ ਗਏ। 1.5 ਸਾਲ ਦਾ, 1.5 ਮਹੀਨੇ ਦਾ ਭਤੀਜਾ, ਉਹਨੂੰ ਨੀਚੇ ਸੁੱਟ ਦਿੱਤਾ। ਆਪਾਂ ਆਪਣੇ ਬੱਚੇ ਸਾਂਭਣ 'ਚ ਹੀ ਲੱਗੇ ਹੋਏ ਸੀ।
ਜੀ ਆ ਮਾਰੇ ਮੇਰੇ, ਘਸੁੰਨ ਮਾਰੇ ਸੀ, ਪਤਾ ਨਹੀਂ ਕੀ ਕੀ ਮਾਰੇ ਮੈਨੂੰ, ਉੱਦਾਂ ਤਾਂ ਬਹੁਤ ਕੁੱਟਿਆ ਜੀ ਮੈਨੂੰ। 26 ਤਰੀਕ 27 ਤਰੀਕ ਨੂੰ ਸਵੇਰੇ ਮੈਂ ਲੈ ਗਿਆ ਜੀ ਤੇ ਉੱਥੇ ਜਾ ਕੇ MLR ਕਟਾਈ, ਇਹਨਾਂ ਨੇ ਜੋ ਵੀ ਕਿਹਾ ਸੀ ਉਹ MLR ਕਟਾ ਕੇ ਤੇ ਉੱਥੋਂ ਅਸੀਂ ਥਾਣਾ ਭਾਰਗੋ ਕੈਂਪ 'ਚ ਦੇ ਦਿੱਤੀ।
27 ਜੂਨ ਨੂੰ ਇਹਨਾਂ ਨੇ ਮੇਰੇ ਨਾਲ ਬਹੁਤ ਕੁੱਟਮਾਰ ਕਰਕੇ, ਮੇਰਾ ਗਲਾ ਦੱਬ ਕੇ, ਮੇਰੇ ਕੰਨਾਂ 'ਚੋਂ ਗੋਲਡ ਉਤਾਰ ਕੇ ਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਵਾਪਸ ਲਿਜਾਣ ਵਾਸਤੇ ਵੀ ਕਿਹਾ, ਮੇਰੇ ਘਰ ਵਾਲੇ ਨੇ ਕਿਹਾ ਕਿ ਮੈਂ ਵਾਪਸ ਲੈਣ ਆਉਂਗਾ, ਪਰ ਉਸ ਤੋਂ ਬਾਅਦ ਵੀ ਇਹ ਟਾਲ ਮਟੋਲ ਕਰਦੇ ਰਹੇ। ਪਤਾ ਨਹੀਂ, ਉਹ ਕਹਿੰਦਾ ਮੈਂ ਆਪਣੀ ਮਾਂ ਦੇ ਕਰਕੇ ਵਿਆਹ ਕੀਤਾ ਸੀਗਾ। ਮੇਰੇ ਭਰਾ ਦੀ ਜਿਹੜੀ ਚੈਨੀ ਪਾਈ ਹੋਈ ਸੀਗੀ, ਉਹ ਵੀ ਚੱਕ ਕੇ ਲੈ ਗਏ। ਹੋਰ ਵੀ ਸਮਾਨ ਘਰੋਂ ਗਾਇਬ ਆ ਜਿਹੜਾ ਸਾਨੂੰ ਹਜੇ ਨਹੀਂ ਪਤਾ।
ਜਿਹੜੀ ਬਾਹਰ ਰੱਖੀ ਹੋਈ ਆ ਉਹਦੇ ਕਰਕੇ ਆ। ਕਹਿੰਦਾ ਹਾਂ ਹਾਂ, ਮੈਂ ਉਹਦੇ ਨਾਲ ਹੀ ਲੈ ਕੇ ਜਾਣਾ। ਮਾਸੜੀ ਇੰਨੇ ਚਿਰ 'ਚ ਖੜੇ ਹੋਏ ਆ, ਉਹਨੇ ਉੱਠ ਕੇ ਥੱਪੜ ਮਾਰਤਾ। ਉਸ ਤੋਂ ਬਾਅਦ ਸਾਰਾ ਮੇਰਾ 1.5 ਮਹੀਨੇ ਦਾ ਭਾਈ ਬੱਚਾ ਉਹ ਥੱਲੇ ਡਿੱਗਿਆ। ਉੱਤੋਂ ਕਹਿੰਦਾ ਅਸੀਂ ਤਾਂ ਉਹਨੂੰ ਬਚਾਇਆ ਵਾ ਬੱਚੇ ਤੇਰੇ ਨੂੰ। ਉਹ ਬੱਚਾ ਮੇਰਾ ਥੱਲੇ ਡਿੱਗਿਆ, ਕੁਝ ਹੋ ਜਾਂਦਾ ਫੇਰ।
ਸਾਨੂੰ ਘਰ ਦੇ ਅੰਦਰ ਚੜ ਕੇ ਥੱਲੇ 50 ਬੰਦੇ ਇਕੱਠੇ ਕਰ ਲਏ ਸੀਗੇ ਜੀ ਇਹਨਾਂ ਨੇ।
ਇਕੱਠੇ ਹੋ ਕੇ ਕਹਿੰਦੇ
ਬੜੀ ਮੁਸ਼ਕਿਲ ਅਸੀਂ ਜਦੋਂ ਹੁਣ ਗਏ ਆ, ਅਸੀਂ ਬੜੀ ਮੁਸ਼ਕਿਲ ਨਿਕਲੇ ਆ ਘਰੋਂ ਬਾਹਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਦੇ ਟਿੱਬਾ ਰੋਡ ਸ਼ਾਸਤਰੀ ਨਗਰ ਦੀ। ਸ਼ਾਸਤਰੀ ਨਗਰ ਦੇ ਵਿੱਚ ਇੱਕ ਭੈਣ ਜਿਹੜੀ ਹੈ ਘਰ ਵਸਾਉਣ ਵਾਸਤੇ ਆਂਦੀ ਹੈ, ਲੇਕਿਨ ਉਹਦਾ ਫੈਸਲਾ ਜਿਹੜਾ ਪਹਿਲੇ ਜਲੰਧਰ ਦੇ ਵਿੱਚ ਹੁੰਦਾ। ਜਲੰਧਰ ਦੇ ਵਿੱਚ ਫੈਸਲਾ ਹੋਣ ਤੋਂ ਬਾਅਦ ਉਸ ਭੈਣ ਜਦੋਂ ਪਹੁੰਚਦੀ ਹੈ, ਉਹਦੇ ਫਾਦਰ ਸਾਹਿਬ ਪਹੁੰਚਦੇ ਨੇ ਤੇ ਉਹਨਾਂ ਨਾਲ ਜਿਹੜੀ ਹੈ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ। ਲੇਕਿਨ ਇਸ ਸ਼ਖਸ ਦੀ ਉਂਗਲ ਦਿਖਾਊਂਗਾ ਮੈਂ, ਜੋ ਲੜਾਈ ਝਗੜਾ ਹੁੰਦਾ ਹੈ ਤੇ ਉਂਗਲ ਤੇ ਜਿਹੜੇ ਨੇ ਚੱਕ ਤੱਕ ਮਾਰੇ ਜਾਂਦੇ ਨੇ। ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਹਾਲਾਤ ਦੇਖ ਸਕਦੇ ਹੋ ਕਿ ਇਹ ਵੀਰ ਨਾਲ ਵੀ ਕੁੱਟਮਾਰ ਕੀਤੀ ਗਈ। ਭੈਣ ਆ ਉਹਨਾਂ ਦੀ, ਸਗੀ ਭੈਣ ਹੈ ਤੇ ਫਾਦਰ ਸਾਹਿਬ ਨੇ। ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੈਂ ਅਵਤਾਰ ਨਗਰ ਦਾ ਜੀ। ਆ ਮਾਰੇ ਮੇਰੇ, ਘਸੁੰਨ ਮਾਰੇ ਸੀ, ਪਤਾ ਨਹੀਂ ਕੀ ਕੀ ਮਾਰੇ ਮੈਨੂੰ, ਉੱਦਾਂ ਤਾਂ ਬਹੁਤ ਕੁੱਟਿਆ ਜੀ ਮੈਨੂੰ।
ਵਜ੍ਹਾ ਕੀ ਸੀ?
ਵਜ੍ਹਾ ਇਹ ਸੀ ਜੀ ਵੀ ਮੇਰੀ ਲੜਕੀ ਨੂੰ ਇਹਨਾਂ ਨੇ ਪਿਛਲੇ ਮਤਲਬ 6ਵੇਂ ਮਹੀਨੇ ਘਰੋਂ ਕੱਢ ਦਿੱਤਾ ਸੀ ਤੇ ਥਾਣੇ 'ਚ ਲੈ ਗਏ ਸੀ ਮਿਹਰਬਾਨ ਕਲੋਨੀ 'ਚ। ਉੱਥੋਂ ਮੈਨੂੰ ਫੋਨ ਆਇਆ ਸੀ ਵੀ ਤੁਹਾਡੀ ਲੜਕੀ ਦੀ ਹਾਲਤ ਖਰਾਬ ਹੈ, ਮੀਆਂ ਬੀਬੀ ਦੀ ਡਿਸਪਿਊਟ ਹੋਇਆ, ਮੈਨੂੰ ਤਾਂ ਇੰਗਲਿਸ਼ ਆਉਂਦੀ ਵੀ ਨਹੀਂ, ਤੇ ਤੁਸੀਂ ਆਪਣੀ ਲੜਕੀ ਨੂੰ ਆ ਕੇ ਲੈ ਜਾਓ, ਇਹਦੇ ਹਾਲਤ ਖਰਾਬ ਹੈ। ਮੈਂ ਇਹਨੂੰ ਗੁੜੀਆ ਨੂੰ ਲੈ ਗਿਆ ਇੱਥੋਂ ਆ ਕੇ ਜੀ 26 ਤਰੀਕ, 27 ਤਰੀਕ ਨੂੰ ਸਵੇਰੇ ਮੈਂ ਲੈ ਗਿਆ ਜੀ ਤੇ ਉੱਥੇ ਜਾ ਕੇ MLR ਕਟਾਈ, ਇਹਨਾਂ ਨੇ ਜੋ ਵੀ ਕਿਹਾ ਸੀ ਉਹ MLR ਕਟਾ ਕੇ ਤੇ ਉੱਥੋਂ ਅਸੀਂ ਥਾਣਾ ਭਾਰਗੋ ਕੈਂਪ 'ਚ ਦੇ ਦਿੱਤੀ।
ਮਤਲਬ ਉੱਥੇ ਫੈਸਲਾ ਹੋ ਗਿਆ ਸੀ?
ਹਾਂਜੀ, ਸੁਣੋ ਜੀ, ਉਹਦੇ ਵਿੱਚ ਉੱਥੇ ਅਗਲੇ ਮਹੀਨੇ, ਮਤਲਬ ਜਿੱਦਾਂ 27 ਤਰੀਕ ਨੂੰ ਲੱਗਿਆ, ਅਗਲੇ ਮਹੀਨੇ ਦੀ ਜਿਹੜੀ 7ਵੇਂ ਮਹੀਨੇ ਦੀ 14 ਤਰੀਕ ਨੂੰ ਸ਼ਾਇਦ ਫੈਸਲਾ ਹੋ ਗਿਆ ਜੀ। ਰਾਜੀਨਾਮਾ ਕਰਕੇ ਆਏ, ਕਹਿੰਦੇ ਜੀ ਹਫ਼ਤੇ ਬਾਅਦ ਅਸੀਂ, ਲੜਕਾ ਕਹਿੰਦਾ ਮੈਂ ਕੁੜੀ ਨੂੰ ਲੈਣ ਆਉਂਗਾ। ਠੀਕ ਹੈ ਜੀ, ਤੇ ਹਫਤੇ ਬਾਅਦ ਇਹ ਨਹੀਂ ਆਇਆ। ਉਸ ਤੋਂ ਬਾਅਦ ਸੌਣ ਦਾ ਮਹੀਨਾ ਵੀ ਸ਼ੁਰੂ ਹੋ ਗਿਆ। ਫਿਰ ਇਹਦਾ ਫੋਨ ਵੀ ਆਇਆ, ਇਹਨਾਂ ਗੱਲਬਾਤ ਕੀਤੀ ਵੀ ਭਾਈ ਦੇਖ, ਅਸੀਂ ਉਹ ਕੁੜੀ ਭੇਜਣ ਨੂੰ ਵੀ ਤਿਆਰ ਹਾਂ, ਵੀ ਮਤਲਬ ਕੁੜੀ ਕਹਿੰਦੀ ਮੈਂ ਆਉਣ ਨੂੰ ਤਿਆਰ ਹਾਂ, ਤੁਸੀਂ ਆਪਣੇ ਘਰ 'ਚ ਦੇਖ ਲਓ ਵੀ ਤੁਹਾਨੂੰ ਕੋਈ ਪਰਹੇਜ਼ ਤਾਂ ਨਹੀਂ ਵੀ ਸੌਣ ਦੇ ਮਹੀਨੇ 'ਚ ਨੂੰਹ ਸੱਸ ਦਾ ਕੋਈ ਹੁੰਦਾ ਦਿਨ ਤਿਉਹਾਰ। ਚਲੋ ਜੀ, ਉਹ ਕਹਿੰਦਾ ਜੀ ਨਹੀਂ, ਆਇਆ ਨਹੀਂ, ਮਤਲਬ ਕਹਿੰਦਾ ਤੇਰਾ ਪਿਓ ਹੀ ਤੈਨੂੰ ਛੱਡਣ ਆਊਗਾ।
ਮਤਲਬ ਤੁਸੀਂ ਛੱਡਣ ਆਏ ਹੋ ਹੁਣ ਜੇ ਛੱਡਣ ਆਏ ਹੋ, ਸ਼ੋਰਟ 'ਚ ਗੱਲ ਕਰੋ ਨਾ।
ਹਾਂਜੀ, ਸੁਣੋ ਜੀ, ਹੁਣ ਸੁਣੋ ਜੀ, ਸ਼ੋਰਟ 'ਚ ਕਰਦਾ ਜੀ।
ਮਤਲਬ ਹਾਂ ਹਾਂ ਹੂੰ
ਹੁਣ ਰੱਖੜੀ ਵਾਲੇ ਦਿਨ ਲੜਕੀ ਨੇ ਮਤਲਬ ਰੱਖੜੀ ਨੂੰ ਬੁਲਾਇਆ ਸੀ, ਨਹੀਂ ਆਏ।
ਹੂੰ
ਅਗਲੇ ਦਿਨ ਮੈਂ ਕਿਹਾ ਬੇਟੇ ਤੂੰ ਇਦਾਂ ਕਰ, ਫੋਨ ਕਰਕੇ ਤੇ ਚਲੀ ਜਾ, ਮੈਂ ਤੈਨੂੰ ਬੱਸ 'ਚ ਚੜ੍ਹਾ ਆਉਣਾ ਤੇ ਤੈਨੂੰ ਆਪਣੇ ਘਰ ਵਾਲੇ ਨੂੰ ਫੋਨ ਕਰ ਦੇ ਵੀ ਚੌਂਕ 'ਚੋਂ ਆ ਕੇ ਲੈ ਜੀ।
ਹੂੰ ਮਤਲਬ ਤੁਸੀਂ ਇੱਥੇ ਛੱਡਿਆ, ਜਦੋਂ ਤੁਸੀਂ ਇੱਥੇ ਛੱਡਣ ਆਏ ਹੋ ਤੇ ਕੀ ਹੋਇਆ ਇੱਥੇ?
ਇਹ ਕਹਿੰਦੇ ਜੀ ਫਾਦਰ ਨੂੰ ਲੈ ਕੇ ਆਓ, ਮੈਂ ਇੱਥੇ ਲੈ ਕੇ ਆਇਆ ਲੜਕੀ ਨੂੰ, ਤੇ ਇਹਨਾਂ ਨੇ ਘਰੋਂ ਨਿਕਲੇ, ਤਾਲਾ ਲਾ ਕੇ ਭੱਜ ਗਏ।
ਇਹ ਤਾਲੇ ਲਾ ਕੇ ਭੱਜ ਗਏ ਸੀ, ਤਾਲੇ ਲਾ ਕੇ ਉਸੇ ਟਾਈਮ ਚਲੇ ਗਏ।
ਭੈਣ, ਜਦੋਂ ਤੁਸੀਂ ਆਏ ਹੋ ਕਿੰਨੀ ਦੇਰ ਹੋਈ ਵਿਆਹ ਨੂੰ?
ਕੱਲ ਦੇ ਅਸੀਂ ਆਏ ਹੋਏ ਆ, 14 ਫਰਵਰੀ ਨੂੰ ਮੇਰਾ ਵਿਆਹ ਹੋਇਆ ਸੀ ਜੀ।
ਹੂੰ
27 ਜੂਨ ਨੂੰ ਇਹਨਾਂ ਨੇ ਮੇਰੇ ਨਾਲ ਬਹੁਤ ਕੁੱਟਮਾਰ ਕਰਕੇ, ਮੇਰਾ ਗਲਾ ਦੱਬ ਕੇ, ਮੇਰੇ ਕੰਨਾਂ 'ਚੋਂ ਗੋਲਡ ਉਤਾਰ ਕੇ ਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਸੀ। ਥਾਣੇ ਤੱਕ ਮੈਨੂੰ ਲੈ ਕੇ ਗਏ, ਉੱਥੇ ਵੀ ਇਹਨਾਂ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ। ਮੇਰੀ ਤਬੀਅਤ ਠੀਕ ਨਾ ਹੋਣ ਕਰਕੇ ਉਸ ਟਾਈਮ ਮੇਰੇ ਡੈਡੀ ਉੱਥੋਂ ਮੈਨੂੰ ਲੈ ਕੇ ਆਏ। ਜਲੰਧਰ ਜਾ ਕੇ ਆਪਾਂ ਆਪਣਾ ਕੇਸ ਦਰਜ ਕਰਵਾਇਆ। ਉੱਥੇ ਆ ਕੇ ਇਹਨਾਂ ਨੇ ਮਿੱਠੇ ਪਿਆਰੇ ਬਣ ਕੇ ਸਾਡੇ ਨਾਲ ਰਾਜ਼ੀਨਾਮਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਵਾਪਸ ਲਿਜਾਣ ਵਾਸਤੇ ਵੀ ਕਿਹਾ, ਮੇਰੇ ਘਰ ਵਾਲੇ ਨੇ ਕਿਹਾ ਕਿ ਮੈਂ ਵਾਪਸ ਲੈਣ ਆਊਂਗਾ, ਪਰ ਉਸ ਤੋਂ ਬਾਅਦ ਵੀ ਇਹ ਟਾਲ ਮਟੋਲ ਕਰਦੇ ਰਹੇ। ਉਸ ਤੋਂ ਬਾਅਦ ਜਦੋਂ ਹਾਂਜੀ, ਕੱਲ੍ਹ ਦੇ ਅਸੀਂ ਆਏ ਹੋਏ ਆ, ਉਦੋਂ ਦਾ ਇਹਨਾਂ ਨੇ ਦੋਨਾਂ ਨੇ ਪਹਿਲਾਂ ਕਹਿੰਦੇ ਸੀ ਡੈਡੀ ਨੂੰ ਲੈ ਕੇ ਆਓ, ਡੈਡੀ ਨੂੰ ਮੈਂ ਨਾਲ ਲੈ ਕੇ ਆਈ ਸੀਗੀ ਤੇ ਉੱਥੇ ਇਹਨਾਂ ਤਾਲੇ ਲਾ ਕੇ ਕੱਲ੍ਹ ਦੇ ਗਏ ਹੋਏ ਸੀਗੇ।
ਨਹੀਂ, ਹੁਣ ਜਦੋਂ ਤੁਸੀਂ ਇੱਥੇ ਆਏ ਹੋ, ਹਾਂ ਹੂੰ
ਕੱਲ੍ਹ ਸਾਰਾ ਦਿਨ ਆਪਾਂ ਇਹਨਾਂ ਦੇ ਗੇਟ ਦੇ ਬਾਹਰ ਬੈਠੇ ਰਹੇ ਆ, ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋਈ ਆ।
ਹੂੰ ਮਿਹਰਬਾਨ।
ਹਾਂਜੀ, ਇਸ ਟਾਈਮ ਅੱਜ ਦੇ ਦਿਨ ਦਾ ਉਹਨਾਂ ਨੇ ਟਾਈਮ ਰੱਖਿਆ ਕਿ ਅਸੀਂ ਆਉਂਦੇ ਹਾਂ, ਦੇਖਦੇ ਹਾਂ ਕੀ ਕਰਨਾ।
ਹੂੰ ਹੂੰ
ਅੱਜ ਉਹ ਪੂਰੀ ਸਾਜ਼ਿਸ਼ ਨਾਲ ਪੂਰੇ ਪਰਿਵਾਰ ਨਾਲ ਚਾਰ ਬੰਦੇ ਅਣਪਛਾਤੇ ਵੀ ਸੀਗੇ ਜਿਨ੍ਹਾਂ ਨਾਲ ਸਾਡੀ ਨਹੀਂ ਜਾਣ ਪਛਾਣ, ਉਹ ਵੀ ਆਏ ਆ, ਮਾਮੇ ਆਏ ਆ, ਉਹਨਾਂ ਦੇ ਮਾਮੇ ਨੇ ਆ ਕੇ ਮੇਰੇ ਕੱਪੜੇ ਤੱਕ ਫਾੜੇ ਆ।
ਹੂੰ
ਮੇਰੇ ਭਰਾਵਾਂ ਦੇ ਸੱਟਾਂ ਲੱਗੀਆਂ, ਮੇਰੇ ਭਰਾ ਦੀ ਆਹ ਉਂਗਲੀ ਤੋੜ ਦਿੱਤੀ, ਉਸ ਭਰਾ ਨਾਲ ਜੋ ਮੇਰੇ ਡੈਡੀ ਨਾਲ ਬੁਰਾ ਹਾਲ ਕੀਤਾ।
ਇਹ ਸਾਰੇ ਕੱਪੜੇ ਫਟੇ, ਸਟੈਪਲਰ ਕਰਕੇ ਆਏ ਸ਼ਰਟ ਅਸੀਂ।
ਮੇਰਾ ਘਰ ਵਾਲਾ ਜਦ ਕਿ ਬਾਹਰ ਕਿਸੇ ਹੋਰ ਲੜਕੀ ਨਾਲ, ਸ਼ੁਰੂ ਤੋਂ ਮੈਨੂੰ ਸਟਾਰਟਿੰਗ 'ਚ ਜਦੋਂ ਪਤਾ ਲੱਗ ਗਿਆ।
ਫਿਰ ਤੁਹਾਡੇ ਨਾਲ ਵਿਆਹ ਕਿਉਂ ਕੀਤਾ ਫਿਰ?
ਪਤਾ ਨਹੀਂ, ਉਹ ਕਹਿੰਦਾ ਮੈਂ ਆਪਣੀ ਮਾਂ ਦੇ ਕਰਕੇ ਵਿਆਹ ਕੀਤਾ ਸੀਗਾ।
ਚੈਨੀ ਤੋੜ ਕੇ ਲੈ ਗਏ।
ਹੂੰ
ਮੇਰੇ ਭਰਾ ਦੀ ਜਿਹੜੀ ਚੈਨੀ ਪਾਈ ਹੋਈ ਸੀਗੀ ਉਹ ਵੀ ਚੱਕ ਕੇ ਲੈ ਗਏ।
ਮੈਂ ਚਾਨੀ ਸੀਗੀ ਭਾਜੀ, ਮੇਰੀ ਚਾਨੀ ਤੱਕ ਖੋਹ ਕੇ ਲੈ ਗਏ ਨੇ ਭਾਜੀ ਲੜਾਈ ਝਗੜੇ ਦੇ ਦੌਰਾਨ।
ਹੋਰ ਵੀ ਸਮਾਨ ਘਰੋਂ ਗਾਇਬ ਆ ਜਿਹੜਾ ਸਾਨੂੰ ਹਜੇ ਨਹੀਂ ਪਤਾ।
ਹੂੰ ਜਦੋਂ ਉੱਥੇ ਕੁੱਟਮਾਰ ਕੀਤੀ ਕਿ ਇਹ ਬੰਦਿਆਂ ਦੀ ਵੀਡੀਓ ਵੀ ਕੈਪਚਰ ਹੋਈ ਹੋਊਗੀ ਕਿਸੇ ਸੀਸੀਟੀਵੀ ਫੁਟੇਜ ਵਿੱਚ?
ਸਰ,
ਹਾਂਜੀ ਸਾਰੀ।
ਨਹੀਂ, ਉਹ ਗਲੀ ਦੇ ਵਿੱਚ ਹੋਈ ਆ।
ਹੋਈਆਂ ਹੋਣਗੀਆਂ ਉੱਥੇ ਜੋ ਵੀ ਹੈਗੀਆਂ,
ਇਹਨੇ ਇੱਟ ਮਾਰਨ ਦੀ ਕੋਸ਼ਿਸ਼ ਕੀਤੀ ਆ ਇਹਦੇ ਮਾਮੇ ਨੇ।
ਉੱਥੇ ਦੇ ਥਾਣੇ ਵਿੱਚ ਵੀ ਹੋਣਗੀਆਂ।
ਜਿਹੜੀ ਤੁਸੀਂ ਹੁਣ ਸੁਖਵਿੰਦਰ ਨੂੰ ਮਿਲੇ ਹੋ, ਚੌਂਕੀ ਇੰਚਾਰਜ ਨੂੰ ਮਿਲੇ ਹੋ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਹਾਂਜੀ ਹਾਂਜੀ। ਉਹ ਕਹਿੰਦੇ ਵੀ ਮੈਂ ਕੁੜੀ ਦੇ ਨਾਲ ਪੂਰਾ ਐਗਰੀ ਆ, ਵੀ ਜਿੱਦਾਂ ਤੁਸੀਂ ਕਹੋਗੇ, ਜੋ ਤੁਸੀਂ ਕਹੋਗੇ, ਮੈਨੂੰ ਹੁਣ ਵਿਸ਼ਵਾਸ ਹੈ, ਕਹਿੰਦੇ ਤਾਂ ਹੀ ਹੋਊਗਾ।
ਜੋ ਬਣਦੀ ਕਾਰਵਾਈ ਹੋਏਗੀ ਉਹ ਕਹਿੰਦੇ ਕਰ।
ਹੂੰ ਤੁਸੀਂ ਮੈਡੀਕਲ ਕਰਾਇਆ ਆਪਣਾ?
ਤੇ ਮੈਂ ਕਿਹਾ ਵੀ ਨਹੀਂ, ਹੁਣੀ ਸਰ ਜਾਣਾ ਸੀ ਹਲੇ ਮੈਂ।
ਇਹ ਕਿੰਨੇ ਵਜੇ ਦਾ ਇਨਸੀਡੈਂਟ ਹੈਗਾ?
ਇਹ 6:30 ਵਜੇ ਦਾ ਜੀ।
6:30 ਵਜੇ ਦਾ?
ਹਾਂਜੀ। ਇਹ ਨਾ ਸਰ ਅਸੀਂ
6:30 ਵਜੇ ਤੋਂ
ਸਾਨੂੰ ਘਰ ਦੇ ਬਾਹਰ ਧਮਕੀਆਂ ਦਿੰਦੇ
ਬਾਰ-ਬਾਰ ਕੁੜੀ ਨੂੰ ਕਹੀ ਜਾਂਦੇ ਅਸੀਂ ਵਿੱਚ ਕਿਹਾ ਵੀ ਚੱਲ ਯਾਰ ਬਸ ਜੇ ਘਰ ਬਸ ਜੇ ਬੱਚੇ ਲਾ, ਕੋਈ ਗੱਲ ਨੀ, ਤੇਰੀ ਸੱਸ ਆ, ਪੈਰੀ ਹੱਥ ਲਾ ਦੇ, ਲਾ ਦੇ। ਮੁੰਡੇ ਨੇ ਵੀ ਆਪਣੇ ਪ੍ਰਾਹੁਣੇ ਦੇ ਪੈਰੀ ਹੱਥ ਲਾਤਾ, ਹਾਲੇ ਛੋਟਾ ਆ। ਕਹਿੰਦਾ ਵੀ ਚਲੋ ਜਿਹੜੀ ਗਲਤੀ ਹੋ ਗਈ ਕੋਈ ਗੱਲ ਨਹੀਂ, ਛੱਡੋ, ਹੈਨਾ। ਉਹ ਫੇਰ ਵੀ ਨਹੀਂ ਨਹੀਂ, ਹਲੇ ਇੱਕ ਦੋ ਮਤਲਬ ਕਿ ਹਲੇ ਆਪਾਂ ਬੈਠਕ ਹੋਰ ਕਰਨੀ ਆ, ਉਸ ਤੋਂ ਬਾਅਦ ਲੈ ਕੇ ਜਾਣੀ ਆ।
ਇੰਨਾ ਕਿਹੜਾ ਉਹਦੇ ਚੱਕੜ ਆ ਗਈ?
ਤੇ ਉਹਨੇ ਕਿਹਾ, ਉਹ ਫੇਰ ਉਸ ਤੋਂ ਬਾਅਦ ਜਾਣ ਲੱਗੇ, ਮੈਂ ਕਿਹਾ ਇਹ ਕਹਿੰਦਾ ਤੇਰੇ ਕੋਲ ਤਾਂ ਹੀ ਆ ਵੀ ਜਿਹੜੀ ਬਾਹਰ ਰੱਖੀ ਹੋਈ ਆ ਉਹਦੇ ਕਰਕੇ ਆ। ਕਹਿੰਦਾ ਹਾਂ ਹਾਂ, ਮੈਂ ਉਹਦੇ ਨਾਲ ਹੀ ਲੈ ਕੇ ਜਾਣਾ। ਮਾਸੜੀ ਇੰਨੇ ਚਿਰ 'ਚ ਖੜੇ ਹੋਏ ਆ, ਉਹਨੇ ਉੱਠ ਕੇ ਥੱਪੜ ਮਾਰਤਾ। ਤੇ ਉਸ ਤੋਂ ਬਾਅਦ ਸਾਰਾ ਮੇਰਾ 1.5 ਮਹੀਨੇ ਦਾ ਭਾਈ ਬੱਚਾ ਉਹ ਥੱਲੇ ਡਿੱਗਿਆ। ਉੱਤੋਂ ਕਹਿੰਦਾ ਅਸੀਂ ਤਾਂ ਉਹਨੂੰ ਬਚਾਇਆ ਵਾ ਬੱਚੇ ਤੇਰੇ ਨੂੰ। ਉਹ ਬੱਚਾ ਮੇਰਾ ਥੱਲੇ ਡਿੱਗਿਆ, ਕੁਛ ਹੋ ਜਾਂਦਾ ਫੇਰ।
ਤੇ ਤੁਹਾਡੀ ਉਂਗਲ ਤੇ ਕੀ ਕੀਤਾ ਫਿਰ?
ਉਹਦਾ ਮਾਮਾ ਇੱਕ, ਉਹਨੇ ਮੂੰਹ 'ਚ ਹੀ ਪਾ ਲਈ ਉਂਗਲ।
ਮਾਮਾ ਖਾ ਹੀ ਗਿਆ, ਦੰਦ ਖਾ ਹੀ ਗਿਆ।
ਜਦੋਂ ਮੈਂ ਛਡਾ ਰਿਹਾ ਸੀ, ਹਾਂ। ਤੇ ਸਾਡੀਆਂ ਘਰ ਦੀਆਂ ਕੁਰਸੀਆਂ ਤੱਕ ਤੋੜੀਆਂ ਪਈਆਂ, ਟੇਬਲ ਤੋੜੇ ਪਏ।
ਸ਼ਰਟ ਜਿਹੜੀ ਹੈ ਹੁਣ ਸਟੈਪਲਰ ਕਰਕੇ ਪਾਈ
ਅੰਦਰੋਂ ਸਟੈਪਲਰ ਕੀਤੀ ਹੈ।
ਸਟੈਪਲਰ ਕੀਤੀ ਹੈ ਜੀ, ਹੁਣ ਸਾਰੀ ਫਾਟੀ ਹੋਈ ਹੈ ਜੀ।
ਅੱਛਾ, ਪਿੰਨਾਂ ਲਾਈਆਂ ਤੁਸੀਂ ਸਾਰੀਆਂ?
ਹਾਂਜੀ ਹਾਂਜੀ ਸਰ।
ਤੇ ਬਟਨ ਬੁਟਨ ਵੀ ਲੈ ਗਏ ਨਾਲ ਹੀ?
ਇਹ ਸਰ ਮੇਰੇ ਚੈਨ
ਮੈਂ ਦਿਖਾ ਰਿਹਾ, ਲਾਈ ਹੋਈ।
ਚੈਨ ਵੀ ਖੋਈ ਗਈ
ਮੇਰੇ ਚੈਨ ਸੀਗੀ ਜੀ, ਮੇਰੀ ਮੇਨ ਚੈਨ ਲਾਉਣ ਵਾਸਤੇ ਉਹਨਾਂ ਨੇ ਕੀਤਾ, ਮੇਰੀ ਚੈਨ ਲਾਈ ਹੈ, ਚੈਨ ਲਾ ਕੇ ਤੇ ਭੱਜ ਗਏ ਨੇ ਉੱਥੋਂ ਜੀ।
ਫੋਟੋ ਹੋਣੀ।
ਮਤਲਬ ਇੰਨੇ
ਨਾਲ ਹੀ ਘਰੋਂ ਬਾਹਰ, ਨਾਲ ਹੀ ਘਰੋਂ ਬਾਹਰ ਆ ਗਏ। ਉਸ ਤੋਂ ਬਾਅਦ 2 ਮਿੰਟ 'ਚ ਹੀ ਭਾਈ ਮਿਹਰਬਾਨ ਦੇ ਕੋਲੋਂ ਜੇ ਆਪਾਂ ਫੋਨ ਕਰੀਏ ਕਿਸੇ ਨੂੰ, ਬੰਦੇ ਨੂੰ ਬੁਲਾਈਏ ਤੇ 2-3 ਮਿੰਟ, 5 10, ਅੱਧਾ ਘੰਟਾ ਲੱਗਦਾ ਨਾ, ਇਹ 2-3 ਮਿੰਟ 'ਚ ਹੀ ਆ ਗਏ ਬਾਹਰ।
ਤੁਸੀਂ ਮੈਡੀਕਲ ਕਰਾਇਆ ਭੈਣ?
ਮੈਂ ਮੈਡੀਕਲ ਨਹੀਂ ਕਰਾਇਆ ਹੈਗਾ ਆ ਹਜੇ, ਮੈਂ ਆਪੀ ਕਰਵਾ ਕੇ ਫਿਰ ਦੱਸਾਂਗੀ।
ਹੁਣ ਇੱਥੇ ਆਏ ਆ ਜੀ, ਪਹਿਲਾਂ ਥਾਣੇ ਆਉਣਾ ਜ਼ਰੂਰੀ ਸੀਗਾ।
ਹਾਂਜੀ, ਅਸੀਂ ਇੱਥੇ ਇਤਲਾਹ ਦਿੱਤੀ ਹੈ।
PCR ਵਾਲਿਆਂ ਨੇ ਕਿਹਾ ਪਹਿਲਾਂ ਥਾਣੇ ਜਾਓ ਫਿਰ।
ਹੋ ਗਏ ਆ ਭਾਜੀ, ਸਾਨੂੰ ਘਰ ਦੇ ਅੰਦਰ ਚੜ ਕੇ ਥੱਲੇ 50 ਬੰਦੇ ਇਕੱਠੇ ਕਰ ਲਏ ਸੀਗੇ ਜੀ ਇਹਨਾਂ ਨੇ।
ਇਕੱਠੇ ਹੋ ਕੇ ਕਹਿੰਦੇ ਹੁਣ ਆ ਸਾਨੂੰ ਕਹਿੰਦੇ।
ਬੜੀ ਮੁਸ਼ਕਿਲ ਅਸੀਂ ਜਦੋਂ ਹੁਣ ਗਏ ਆ, ਅਸੀਂ ਬੜੀ ਮੁਸ਼ਕਿਲ ਨਿਕਲੇ ਆ ਘਰੋਂ ਬਾਹਰ।
ਸੇਫ ਨਹੀਂ ਹੈਗੇ।
ਨਹੀਂ ਜੀ, ਇਹ ਥੱਲੇ ਬਹੁਤ ਬੰਦੇ ਇਹਨਾਂ ਨੇ ਜਨਾਨੀਆਂ ਲੇਡੀਜ਼ ਇਕੱਠੇ ਕਰ ਲਈਆਂ, ਗੰਦੀਆਂ ਗਾਲਾਂ ਕੱਢ ਰਹੇ ਸੀਗੇ ਜੀ।
ਪ੍ਰੈਗਨੈਂਟ ਆ, ਉਹਨੂੰ ਧੱਕਾ ਮਾਰ ਕੇ ਇਹਨਾਂ ਨੇ ਸਿੱਟਿਆ।
ਭੈਣ, ਤੁਹਾਨੂੰ ਵੀ ਧੱਕੇ ਮਾਰੇ ਨੇ?
ਹਾਂਜੀ।
ਇਹਨਾਂ ਨੂੰ ਹੈ ਨਹੀਂ ਸੀਗਾ ਕਿ ਪ੍ਰੈਗਨੈਂਟ?
ਮੈਂ 4 ਮਹੀਨੇ ਤੋਂ ਪ੍ਰੈਗਨੈਂਟ ਆ, ਮੇਰਾ 6 ਸਾਲ ਦਾ ਬੱਚਾ ਉਹਦੇ ਉੱਤੇ ਚੜ ਗਏ, 1.5 ਸਾਲ ਦਾ ਡੇਢ ਮਹੀਨੇ ਦਾ ਭਤੀਜਾ ਉਹਨੂੰ ਨੀਚੇ ਸੁੱਟ ਦਿੱਤਾ। ਆਪਾਂ ਆਪਣੇ ਬੱਚੇ ਸਾਂਭਣ 'ਚ ਹੀ ਲੱਗੇ ਹੋਏ ਸੀ।
ਅਸੀਂ ਇਹਨਾਂ ਦੀ
ਉਹਨਾਂ ਦੀਆਂ ਜਨਾਨੀਆਂ ਵੀ ਕੁੱਟ ਰਹੀਆਂ ਸੀਗੀਆਂ, ਉਹਨਾਂ ਦੀਆਂ ਜਨਾਨੀਆਂ ਵੀ ਸਾਨੂੰ ਕੁੱਟ ਰਹੀਆਂ।
ਸੋਚ ਕੇ ਆਏ
ਕੁੜੀ ਦੀ ਵੀਡੀਓ ਵੀ ਹੈਗੀ ਹੈ, ਮੈਂ ਤੁਹਾਨੂੰ ਉਹ ਵੀ ਸੈਂਡ ਕਰੂੰਗਾ। ਕੁੜੀ ਨੂੰ ਗਲੀ ਦੇ ਵਿੱਚ ਘੜੀਸਿਆ, ਅੰਦਰੋਂ ਕੁੱਟਦੀ ਲੈ ਗਈ ਗਲੀ ਜਾ ਕੇ, ਨਾਲੇ ਸਕੂਟਰੀ ਦੇ ਆਪ ਡਿੱਗੀ, ਨਾਲੇ ਕੁੜੀ ਨੂੰ ਆਪਣੇ ਉੱਤੇ ਸਿੱਟਿਆ।
ਬਿਲਕੁਲ, ਇਹ ਮਾਮਲਾ Ludhiana ਦੇ ਸ਼ਾਸਤਰੀ ਨਗਰ ਦਾ ਹੈ।
ਇੱਟ ਮਾਰਨ ਦੀ
ਭੈਣ ਵਿਚਾਰੀ ਜਲੰਧਰ ਦੀ ਹੈ ਤੇ ਜਲੰਧਰ ਇਹਨਾਂ ਦਾ ਫੈਸਲਾ ਹੋਇਆ ਸੀ। ਜਲੰਧਰ ਫੈਸਲਾ ਹੋਣ ਤੋਂ ਬਾਅਦ ਪਿਓ ਕੀ ਚਾਹੁੰਦਾ, ਮੇਰੀ ਕੁੜੀ ਦਾ ਘਰ ਵੱਜੇ। ਘਰ ਵਸਾਉਣ ਪਿੱਛੇ ਜਦੋਂ ਇੱਥੇ ਆਏ ਨੇ ਤੇ ਇੱਥੇ ਆ ਕੇ ਇਹਨਾਂ ਦਾ ਇਹ ਹਾਲ ਹੋ ਗਿਆ ਕਿ ਹਾਲ ਦੇਖ ਕੇ ਜਿਹੜੀ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, ਕਿੰਨੀ ਕੁ ਤਕੜੀ ਕੁੱਟਮਾਰ ਕੀਤੀ ਗਈ ਹੈ ਨਾ।
ਸਤਿ ਸ਼੍ਰੀ ਅਕਾਲ ਸਰ।
ਵਿਸ਼ਾਲ ਗੱਲ ਕਰਦਾ, ਠੀਕ ਹੋ? Ludhiana Live ਤੋਂ।
ਵੀਰੇ ਠੀਕ ਹੋ? ਜੀ ਬੋਲਦਾ ਮੁੰਸ਼ੀ।
ਹਾਂਜੀ, ਉਹ ਮਾਮਲਾ ਪੁੱਛਣਾ ਸੀਗਾ ਵੀਰੇ, ਉਹ ਜਿਹੜਾ ਉੱਥੇ ਲੜਾਈ ਝਗੜਾ ਹੋਇਆ ਸੀਗਾ, ਕੁੜੀ ਨੂੰ ਕੁੱਟਮਾਰ ਕੀਤੀ ਜਿਹੜੀ।
ਹਾਂਜੀ ਵੀਰੇ, ਦੋਨਾਂ ਪਾਰਟੀਆਂ ਦੀਆਂ ਦਰਖਾਸਤਾਂ ਆ ਗਈਆਂ।
ਹਾਂਜੀ।
ਤੇ ਹੁਣ ਇੱਕ ਪਾਰਟੀ ਐਮਐਲਆਰ ਦੇ ਕੇ ਗਈ ਹੈ, ਉਹਦੀ ਰਿਪੋਰਟ ਮੰਗਾ ਕੇ ਦੋਨਾਂ ਪਾਰਟੀ ਨੂੰ ਟਾਈਮ ਦੇ ਕੇ ਦੇਣਗੇ ਜੀ।
ਹਾਂਜੀ
ਇੰਚਾਰਜ ਸਾਹਿਬ ਨਾਈਟ ਲਾ ਕੇ ਗਏ ਸੀਗੇ, ਹੁਣ ਆਨਲਾਈਨ ਮੀਟਿੰਗ ਚੱਲ ਰਹੀ ਹੈ, ਤਾਂ ਹੀ ਮੈਂ ਫੋਨ ਅਟੈਂਡ ਕੀਤਾ ਕੋਲ ਪਿਆ।
ਨਹੀਂ, ਜਿੱਦਾਂ ਕੁੜੀ ਦੇ ਕੱਪੜੇ ਕੁੱਪੜੇ ਫਾੜ ਦਿੱਤੇ, ਮੁੰਡੇ ਦੀ ਉਂਗਲ ਤੇ ਚੱਕ ਚੁੱਕ ਮਾਰ ਲਿਆ, ਘਰ ਵੜ ਕੇ ਕੁੱਟਮਾਰ ਕੀਤੀ।
ਵੀਰੇ ਉਹ ਸਾਰੀਆਂ ਦਰਖਾਸਤਾਂ ਲਿਖਾ ਕੇ ਗਏ ਹੋਏ ਆ ਉਹਦੇ ਸੰਬੰਧੀ ਮੌਕੇ ਤੇ ਵੀ ਜਾ ਕੇ ਆਏ ਸੀ ਰਾਤੀ।
ਜੀ। ਜੀ।
ਠੀਕ ਹੈ, ਤੇ ਹੁਣ ਮੈਡੀਕਲ ਕਰਾਇਆ ਹੋਇਆ ਉਹਨਾਂ ਦਾ, ਜੋ ਵੀ ਆਣਗੇ ਹਨਾ, ਦੋਨੇ ਪਾਰਟੀਆਂ ਨੇ ਜੋ ਜੋ ਦੋਨਾਂ ਦੇ ਸੱਟਾਂ ਲੱਗੀਆਂ ਨੇ, ਦੋਨਾਂ ਦੇ ਮੈਡੀਕਲ ਹੋਏ ਨੇ।
ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਜੀ।
ਜਿਹੜੀ ਹਾਂਜੀ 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 ਸਰ।
ਕਾਰਵਾਈ ਜੋ ਵੀ ਹੈ, ਕਾਰਵਾਈ ਕੀਤੀ ਜਾਊਗੀ। ਪਰਿਵਾਰ ਸੀ ਨਾ ਕੁਛ ਸੀ, ਲੇਕਿਨ ਚੌਂਕੀ ਪਹੁੰਚੇ ਨੇ ਸੁਭਾਸ਼ ਨਗਰ। ਮਾਮਲਾ ਸੁਭਾਸ਼ ਨਗਰ ਚੌਂਕੀ ਦਾ, ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ। ਇੱਕ ਪਿਓ ਦਾ ਕੀ ਕਸੂਰ ਸੀ? ਪਿਓ ਸਿਰਫ ਆਪਣੀ ਬੱਚੀ ਦਾ ਘਰ ਬਸਾਉਣ ਵਾਸਤੇ ਆ ਗਿਆ। ਭਰਾਵਾਂ ਦਾ ਕੀ ਕਸੂਰ ਸੀ? ਭਰਾ ਸਿਰਫ ਆਪਣੀ ਭੈਣ ਦਾ ਘਰ ਬਸਾਉਣ ਵਾਸਤੇ ਚਲੇ ਗਏ। ਲੇਕਿਨ ਇਹ ਜ਼ਾਲਮ ਲੋਕ ਜਿਹੜੇ ਹੈਗੇ ਨੇ ਕਿ ਇੰਨਾ ਕੁ ਤਸ਼ੱਦਦ ਢਾਇਆ ਇਸ ਕੁੜੀ ਦੇ ਉੱਤੇ ਕਿ ਕੁੜੀ ਦੇ ਕੱਪੜੇ ਤੱਕ ਫਾੜ ਦਿੱਤੇ ਨੇ। ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.